ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਮੌਕੇ ਜਿੱਥੇ ਲੋਕ ਗੁਰੂ ਘਰਾਂ ਵਿੱਚ ਜਾ ਕੇ ਲੰਗਰ ਲਗਾ ਕੇ ਗੁਰੂ ਗੁਰੂ ਦਾ ਆਸ਼ੀਰਵਾਦ ਲੈ ਰਹੇ ਹਨ, ਉੱਥੇ ਹੀ ਅੰਮ੍ਰਿਤਸਰ 'ਚ ਲਾਈਫ ਕੇਅਰ ਵੈਲਫੇਅਰ ਸੁਸਾਇਟੀ ਵੱਲੋਂ ਇੱਕ ਅਜਿਹੇ ਪਰਿਵਾਰ ਨੂੰ ਜ਼ਰੂਰਤ ਦਾ ਸਮਾਨ ਦੇ ਕੇ ਗੁਰਪੁਰਬ ਮਨਾਇਆ ਗਿਆ ਕਿ ਤੁਸੀਂ ਸੁਣ ਕੇ ਹੈਰਾਨ ਹੋ ਜਾਵੋਗੇ। ਜੀ ਹਾਂ, ਲਾਈਫ ਕੇਅਰ ਵੈਲਫੇਅਰ ਸੁਸਾਇਟੀ ਵੱਲੋਂ ਅੱਖਾਂ ਤੋਂ ਵਾਂਝੇ ਪਰਿਵਾਰਾਂ ਨੂੰ ਜ਼ਰੂਰਤ ਦਾ ਸਮਾਨ ਦਿੱਤਾ ਗਿਆ। ਗੱਲਬਾਤ ਕਰਦਿਆਂ ਸੁਸਾਇਟੀ ਦੇ ਪ੍ਰਧਾਨ ਕਸ਼ਮੀਰ ਸਹੋਤਾ ਨੇ ਦੱਸਿਆ ਕਿ ਉਹਨਾਂ ਨੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਦੇਖੀ ਸੀ, ਜਿਸ ਵਿੱਚ ਕਿ ਇੱਕ 16 ਸਾਲਾਂ ਦੀ ਲੜਕੀ ਆਪਣੇ ਅੱਖਾਂ ਤੋਂ ਵਾਂਝੇ ਪਿਤਾ ਨੂੰ ਰੇਹੜੀ ਤੇ ਲਿਜਾ ਕੇ ਲੋਕਾਂ ਕੋਲੋਂ ਭੀਖ ਮੰਗ ਰਹੀ ਸੀ, ਜਿਸ ਤੋਂ ਬਾਅਦ ਇਹਨਾਂ ਨੇ ਵੀਡੀਓ ਦੇਖ ਕੇ ਇਸ ਪਰਿਵਾਰ ਦਾ ਪਤਾ ਲਗਾ ਕੇ ਅੱਜ ਉਸ ਪਰਿਵਾਰ ਨੂੰ ਰਾਸ਼ਨ ਦੇਣ ਪਹੁੰਚੇ ਹਨ। ਉੱਥੇ ਹੀ ਪਰਿਵਾਰ ਦੇ ਮੁਖੀ ਦਲਬੀਰ ਸਿੰਘ ਨੇ ਕਿਹਾ ਕਿ ਉਹ ਪਿਛਲੇ 20 ਸਾਲਾਂ ਤੋਂ ਅੱਖਾਂ ਤੋਂ ਵਾਂਝਾ ਹੈ ਤੇ ਉਹਨਾਂ ਦੀ ਬੇਟੀ ਹੀ ਉਹਨਾਂ ਨੂੰ ਨਾਲ ਲਿਜਾ ਕੇ ਭੀਖ ਮੰਗ ਕੇ ਪਰਿਵਾਰ ਦਾ ਗੁਜ਼ਾਰਾ ਕਰ ਰਹੀ ਹੈ। ਅੱਜ ਸੁਸਾਇਟੀ ਵੱਲੋਂ ਉਹਨਾਂ ਨੂੰ ਰਾਸ਼ਨ ਸਮੱਗਰੀ ਦਿੱਤੀ ਗਈ, ਉਹ ਬਹੁਤ ਹੀ ਖੁਸ਼ ਹਨ।
ਹਾਂਜੀ ਸਰ, ਤੁਹਾਡਾ ਨਾਮ ਤੇ ਅੱਜ ਕਿੱਥੇ ਆਏ ਜੇ ਤੇ ਕੀ ਕੁਝ ਦਿੱਤਾ?
ਸਤਿ ਸ਼੍ਰੀ ਅਕਾਲ ਜੀ, Kashmir Singh Sahota, President, Life Care Education Welfare Society। ਤੇ ਅੱਜ ਅਸੀਂ ਗੁਰਪੁਰਬ ਦੇ ਮੌਕੇ ਤੇ 551 ਸਾਲਾਂ ਮੌਕੇ ਤੇ ਇੱਕ ਬਲਾਈਂਡ ਫੈਮਿਲੀ ਸੀ ਪਿੰਡ ਥਾਂਦੇ ਦੇ ਵਿੱਚ, ਜਿਨ੍ਹਾਂ ਦੀ ਕਿ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਦਿਖਾਇਆ ਜਾ ਰਿਹਾ ਕਿ ਇੱਕ ਬਲਾਈਂਡ ਫੈਮਿਲੀ ਆ, ਭੈਣ ਭਰਾ, ਤੇ ਉਹਨਾਂ ਦੀ 16 ਸਾਲਾਂ ਦੀ ਧੀ ਆ, ਜੋ ਕਿ ਬਾਜ਼ਾਰਾਂ ਦੇ ਵਿੱਚ ਮੰਗ ਕੇ ਗੁਜ਼ਾਰਾ ਕਰਦੇ ਸੀ। ਤੇ ਜਦੋਂ ਇਸ ਵੀਡੀਓ ਨੂੰ ਵੇਖਿਆ ਤੇ ਅਸੀਂ ਇਸ ਘਰ ਤੱਕ ਅਪਰੋਚ ਕੀਤੀ ਤੇ ਆਣ ਕੇ ਹਾਲਾਤ ਦੇਖੇ, ਹਾਲਾਤ ਬਹੁਤ ਬੱਤਰ ਸਨ। ਫਿਰ ਸੁਸਾਇਟੀ ਮੈਂਬਰਾਂ ਦੇ ਸਹਿਯੋਗ ਨਾਲ ਤੇ ਦਾਨੀ ਸੱਜਣਾਂ ਦੇ ਸਹਿਯੋਗ ਦੇ ਨਾਲ ਅੱਜ ਅਸੀਂ ਇਸ ਪਰਿਵਾਰ ਦੇ ਲਈ ਤਿੰਨ ਬਿਸਤਰੇ, ਸਾਰੇ ਪਰਿਵਾਰ ਲਈ ਗਰਮ ਕੱਪੜੇ, ਬੂਟ, ਜਰਾਬਾਂ ਤੇ ਘਰ ਦਾ ਰਾਸ਼ਨ ਤੇ ਹੋਰ ਵੀ ਸਮੱਗਰੀ ਜਿਹੜੀ ਅਸੀਂ ਇਸ ਪਰਿਵਾਰ ਲਈ ਲੈ ਕੇ ਪਹੁੰਚੇ ਹਾਂ ਜੀ।
ਹੋਰ ਆਉਣ ਵਾਲੇ ਸਮੇਂ 'ਚ ਵੀ ਇਸ ਪਰਿਵਾਰ ਦੀ ਮਦਦ ਕੀਤੀ ਜਾ ਸਕਦੀ?
ਜੀ ਸਰ, ਕਰੀਬ ਇਹਨਾਂ ਨੂੰ 2 ਤੋਂ 3 ਮਹੀਨੇ ਦਾ ਅੱਜ ਰਾਸ਼ਨ ਸਮੱਗਰੀ ਦੇ ਚੱਲੇ ਆ ਤੇ ਨੈਕਸਟ ਵੀ ਅਸੀਂ ਇਹਨਾਂ ਦਾ ਹਾਲ ਚਾਲ ਪੁੱਛਦੇ ਰਵਾਂਗੇ। ਜਿਵੇਂ ਹੀ ਇਹਨਾਂ ਨੂੰ ਕੋਈ ਇਹ ਚੀਜ਼ ਦੀ ਜ਼ਰੂਰਤ ਹੋਗੀ, ਉਹ ਜ਼ਰੂਰਤ ਪੂਰੀ ਕੀਤੀ ਜਾਵੇਗੀ। ਪਿਛਲੇ ਦਿਨ ਜਦੋਂ ਇਹਨਾਂ ਦੇ ਘਰ ਵਿਜ਼ਿਟ ਕੀਤਾ ਤੇ ਸਭ ਤੋਂ ਜ਼ਰੂਰੀ ਇੱਕ ਵੇਖਿਆ ਗਿਆ ਘਰ ਦਾ ਜਿਹੜਾ ਚੁੱਲ੍ਹਾ ਵਾ, ਉਹ ਇੱਟਾਂ ਦਾ ਰੱਖ ਕੇ ਕੀਤਾ ਗਿਆ ਸੀ, ਜਿਹਦੇ ਕਰਕੇ ਅਸੀਂ ਅੱਜ ਗੈਸ ਸਿਲੰਡਰ, ਜਿਹਦੇ ਉੱਪਰ ਹੀ ਇੱਕ ਚੁੱਲ੍ਹਾ ਲੱਗਾ ਵਾ, ਇਹ ਤਿੰਨ ਪਰਿਵਾਰ ਲਈ ਬਹੁਤ ਸੀਮਤ ਸੀ, ਉਹ ਇੱਕ ਚੁੱਲ੍ਹਾ ਵੀ ਨਾਲ ਲੈ ਕੇ ਆਏ, ਗੈਸ ਸਿਲੰਡਰ।
ਜਿਹੜੀ ਬੇਟੀ ਹੈ 16 ਸਾਲਾਂ ਦੀ, ਜਿਹੜੇ ਮੰਗ ਕੇ ਗੁਜ਼ਾਰਾ ਕਰਦੀ, ਕੀ ਉਹ ਪੜ੍ਹਾਈ ਵੀ ਕਰਦੀ ਹੈ ਜਾਂ ਸਿਰਫ ਮੰਗ ਕੇ ਗੁਜ਼ਾਰਾ?
ਜੀ। ਜੀ ਸਰ, ਅਸੀਂ ਉਹਨਾਂ ਕੋਲ ਪੁੱਛਿਆ ਸੀ, ਉਹ ਕਹਿੰਦੀ ਕਿ ਮੈਂ ਪੜ੍ਹਾਈ ਕਰਦੀ ਸੀ, ਲੇਕਿਨ ਘਰ ਦੇ ਹਾਲਾਤ ਇਹੋ ਜਿਹੇ ਕਿ ਮੈਂ ਪੜ੍ਹਾਈ ਛੱਡ ਕੇ ਤੇ ਹੁਣ ਆਪਣੇ ਪੇਰੈਂਟਸ ਲਈ ਨਾਲ ਲੈ ਕੇ ਜਾਨੀ ਰੇਹੜੀ ਤੇ, ਤੇ ਅਸੀਂ ਮੰਗ ਕੇ ਗੁਜ਼ਾਰਾ ਕਰਦੇ, ਹੁਣ ਅਸੀਂ ਪੜ੍ਹਦੇ ਨਹੀਂ ਆ।
ਤੇ ਕੀ ਆਉਣ ਵਾਲੇ ਸਮੇਂ 'ਚ ਬੱਚੇ ਨੂੰ ਪੜ੍ਹਾਈ ਦਾ ਕੁਝ ਕੀਤਾ ਜਾਏਗਾ?
ਅਸੀਂ ਆਫਰ ਕੀਤਾ ਹੈ ਕਿ ਜੇ ਬੱਚੀ ਪੜ੍ਹਨਾ ਚਾਹੁੰਦੀ ਤਾਂ ਉਹਦਾ ਅਸੀਂ ਸਾਰਾ ਖਰਚਾ ਕਰਾਂਗੇ, ਲੇਕਿਨ ਬੱਚੀ ਨੇ ਘਰ ਦੇ ਹਾਲਾਤ ਇਹੋ ਜਿਹੇ ਦੱਸੇ ਵੀ ਉਹਦੇ ਤੋਂ ਬਗੈਰ, ਕਿਉਂਕਿ ਉਹ ਭੈਣ ਭਰਾ ਹੀ ਬਲਾਈਂਡ ਨੇ ਤੇ ਘਰ ਦਾ ਜੋ ਮਾਹੌਲ ਆ, ਇੱਧਰ ਉੱਧਰ ਕਰਨਾ ਸਾਰਾ ਉਹ ਲੜਕੀ ਦੇ ਸਿਰ ਤੇ ਹੈ, ਇਸ ਕਰਕੇ ਉਹ ਕਹਿੰਦੀ ਕਿ ਮੈਂ ਸ਼ਾਇਦ ਪੜ੍ਹਾਈ ਮੇਰੇ ਲਈ ਸੰਭਵ ਨਹੀਂ ਹੈ।
ਠੀਕ ਹੈ ਜੀ।
ਕੀ ਨਾਮ ਹੈ ਅੰਕਲ ਤੁਹਾਡਾ ਜੀ?
ਦਲਬੀਰ ਸਿੰਘ ਜੀ।
ਦਲਬੀਰ ਸਿੰਘ ਜੀ, ਕਦੋਂ ਦੀਆਂ ਤੁਹਾਡੀ ਅੱਖਾਂ ਦੀ ਰੋਸ਼ਨੀ ਨਹੀਂ ਹੈਗੀ ਔਰ ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਆ ਜੀ ਤੁਹਾਡੇ?
ਇਹ ਜੀ ਸਾਡੀ ਮੇਰੀ ਲਾਈਟ ਬੰਦ ਹੋਈ ਆ, 11 ਸਾਲਾਂ ਦਾ ਹਾਂ ਮੈਂ ਉਦੋਂ, 11 ਸਾਲ ਦਾ ਹਾਂ ਜਦੋਂ ਲਾਈਟ ਬੰਦ ਹੋਈ।
ਹੂੰ ਹੂੰ
ਸ਼ਾਦੀ ਇਸ ਤਰ੍ਹਾਂ ਹੋਈ ਆ, ਬਾਅਦ 'ਚ ਮੇਰੀ ਅੱਖਾਂ ਤੋਂ ਅੰਨ੍ਹੀਆਂ ਹੋ ਗਈਆਂ ਅਤੇ ਬਾਅਦ 'ਚ ਬਾਪੂ ਵੀ ਚਲ ਗਿਆ ਰੱਬ ਦੇ ਘਰ, ਮਾਤਾ ਵੀ ਚਲ ਗਈ ਅਤੇ ਸ਼ਾਦੀ ਹੋ ਗਈ ਅਤੇ ਘਰ ਦੀ ਵੀ ਚਲ ਗਈ।
ਹੂੰ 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 ਹੂੰ
ਲੋਕਾਂ ਨੇ ਇਸ ਤਰ੍ਹਾਂ ਗੁਆਂਢ ਨੇ ਬਸ ਮਾਰ ਘੱਤੀ ਮੇਰੀ ਕੋਈ ਚੀਜ਼ ਦੇ ਕੇ।
ਆ ਗਵੰਡਣਾ ਦੇ ਦਿੱਤਾ।
ਹੂੰ
ਅਤੇ ਮੁੜ ਕੇ ਬਾਅਦ 'ਚ ਕੋਈ ਸਾਡਾ ਕਮਾਊ ਨਹੀਂ ਸੀ ਕੋਈ ਹੈਗਾ।
ਹੂੰ
ਦੋ ਮੁੰਡੇ ਮੇਰੇ ਅਤੇ ਇੱਕ ਭੈਣ ਨੇ ਇੱਧਰ ਪੰਨੂਆਂ ਨੌਸ਼ਹਿਰੇ ਵਾਲੇ ਭੈਣ ਵਿਆਹੀ ਆਪਾਂ, ਅਤੇ ਉਹ ਜਾਣੀ ਉਹ ਭੂਆ ਦੀ ਗੱਲ ਸੁਣ ਕੇ ਕੀ ਕਹਿੰਦੀ, ਉਹ ਬਿਮਾਰ ਵਿਚਾਰੀ ਜਾ ਤੇ ਲੋਕਾਂ ਨੇ ਉਹਨੂੰ ਮਰਨੇ ਪਾਤਾ ਵਿਚਾਰੀ ਨੂੰ।
ਹੂੰ ਹੂੰ ਹੂੰ
ਅਤੇ ਉਹਨਾਂ ਵੀ ਕੀਤਾ ਵੀ ਭੈਣ ਆਂਦੀ ਵੀ ਮੈਂ ਪਾਲ ਦਿੰਦੀ ਆ ਮੁੰਡਾ ਅਤੇ ਜਵਾਨ ਕਰ ਦੇਣੀ ਜੇ ਤੇਰਾ ਹੀ ਆ।
ਹੂੰ
ਤਿੰਨ ਮੁੰਡੇ ਸੀ ਉਹਦੇ ਅਤੇ ਉਹਨੇ ਪਾਲ ਦਿੱਤਾ ਅਤੇ ਹੁਣ ਆਂਦੀ ਮੈਂ ਮੁੰਡਾ ਨਹੀਂ ਦੇਣਾ, ਨਾ ਮੁੰਡੇ ਦਾ ਵਾਲ ਵੀ ਨਹੀਂ ਪੁੱਟ ਕੇ ਦੇ ਸਕਦੀ। ਉਹ 20 ਸਾਲਾਂ ਦਾ ਹੋ ਗਿਆ ਵਾ ਅਤੇ ਕਮਾਈ ਕਰਦਾ ਵਾ, JCB ਚਲਾਉਂਦਾ ਵਾ, ਰਾਜ ਮਿਸਤਰੀ ਵੀ ਬਣਨਾ ਆਤਾ ਪ੍ਰਾਹੁਣੇ ਨੇ।
ਹੂੰ ਹੂੰ
ਅਤੇ ਮੈਨੂੰ ਨਾ ਪੈਸਾ ਕੋਈ ਦਿੰਦੇ ਅਤੇ ਨਾ ਮੇਰਾ ਮੁੰਡਾ ਹੀ ਦਿੰਦੇ ਆ।
ਤੇ ਹੁਣ ਘਰ ਦਾ ਫਿਰ ਹਾਲਾਤ ਕਿਸ ਤਰ੍ਹਾਂ ਚੱਲਦੇ ਪਏ ਆ?
ਅਤੇ ਜਿਹੜਾ ਨਿੱਕਾ ਮੁੰਡਾ ਵਾ ਉਹ 17 ਸਾਲਾਂ ਦਾ ਵਾ, ਪ੍ਰਤਾਪਪੁਰ ਇੱਕ ਮੇਰੀ ਭੈਣ ਆ, ਉਹ ਉਹਨੇ ਮਗਰ ਲਾ ਲਿਆ, ਉਹਨੂੰ ਕਮਾਈ ਦਿੰਦਾ ਵਾ, ਬਸ ਮੇਰੇ ਕੋਲ ਨਹੀਂ ਰਹਿੰਦਾ।
ਹੂੰ ਹੂੰ ਤੇ ਫਿਰ ਘਰ ਦੇ ਹਾਲਾਤ ਕਿਸ ਤਰ੍ਹਾਂ ਚੱਲ?
ਘਰ ਦੇ ਇਸ ਤਰ੍ਹਾਂ ਚੱਲਦੇ ਆ ਵੀ ਅਸੀਂ ਪਿਓ ਧੀ ਗਜਾ ਕਰਕੇ ਰੋਟੀ ਪਾਣੀ ਦਾ ਟਾਈਮ ਪਾਸ ਕਰਦੇ।
ਇੱਕ ਤੁਹਾਡੀ ਭੈਣ ਦੀਆਂ ਹੋਰ ਅੱਖਾਂ ਨਹੀਂ ਹੈਗੀਆਂ, ਉਹ ਵੀ ਤੁਹਾਡੇ ਕੋਲ ਆ।
ਅਤੇ ਇੱਕ ਭੈਣ ਆਵੇ ਅੰਦਰ, ਉਹ ਵੀ ਬਿਮਾਰ ਹੋ ਗਈ ਵਿਚਾਰੀ, ਉਹ ਪਾਣੀ ਘੜੀ ਆ ਕਿ ਪਾ ਲਿਆ ਵਿਚਾਰੀ ਨੇ ਮਰ ਜਾਣਾ ਵਾ।
ਹੂੰ।
ਅਤੇ ਉਹ ਵੀ ਵਿਚਾਰੀ ਮੇਰੇ ਕੋਲ ਰੋਟੀ ਪਾਣੀ ਲੀੜਾ ਕੱਪੜਾ ਉਹਨੂੰ ਮੈਂ ਦੇਣਾ ਵਾ, ਗਜਾ ਕਰਕੇ ਰੋਟੀ ਦਾ ਟਾਈਮ ਪਾਸ ਕਰਦੇ ਹਾਂ। ਤਿੰਨੇ ਜੀ ਘਰ ਬਾਰ ਵੇਖ ਲਿਆ ਤੁਸੀਂ, ਵੇਖ ਹੀ ਲਿਆ ਵੀ ਇਹੋ ਜਿਹਾ ਜਿਹੋ ਜਿਹਾ ਹੈਗਾ ਸਾਡਾ। ਅਤੇ ਲੋਕ ਦੁਨੀਆ ਬੜਾ ਤੰਗ ਕਰਨ ਡਈ ਆ ਅਤੇ ਬਹੁਤ ਦੁਖੀ, ਬਹੁਤ ਹੱਦ ਤੋਂ ਵੱਧ।
ਜਿਹੜੀ ਤੁਹਾਡੀ ਭੈਣ ਦੀਆਂ ਅੱਖਾਂ ਨਹੀਂ ਹੈਗੀਆਂ, ਉਹ ਸ਼ੁਰੂ ਤੋਂ ਨਹੀਂ ਹੈਗੀਆਂ ਜਾਂ?
ਨਹੀਂ ਜੀ, ਉਹਦੀਆਂ ਆਪਣੀਆਂ ਉਹਦੀਆਂ ਹੈਗੀਆਂ, ਉਹ ਹੋਈ ਕੋਈ 20 ਕੁ ਸਾਲਾਂ ਦੀ ਸੀ ਜਦੋਂ ਲਾਈਟ ਬੰਦ ਹੋਈ ਉਹਦੀ, 20 ਸਾਲ ਦੀ।
ਠੀਕ ਹੈ।